ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, canada ਨੇ ਕਾਮਿਆਂ ਅਤੇ ਪਰਿਵਾਰਾਂ ਦੀ ਸਹਾਇਤਾ ਲਈ ਨਵੇਂ ਲਾਭਾਂ ਦੀ ਘੋਸ਼ਣਾ ਕਰ ਦਿੱਤੀ ਹੈ। ਅੱਜ canada ਨੇ ਚੁਣੌਤੀਪੂਰਨ ਆਰਥਿਕ ਮਾਹੌਲ ਨੂੰ ਨੈਵੀਗੇਟ ਕਰਨ ਵਾਲੇ ਵਿਅਕਤੀਆਂ ਅਤੇ ਪਰਿਵਾਰਾਂ ਲਈ ਸਹਾਇਤਾ ਨੂੰ ਵਧਾਉਣ ਲਈ ਕਈ ਲਾਭਾਂ ਦਾ ਖੁਲਾਸਾ ਕੀਤਾ ਹੈ। ਇੱਕ ਪਹਿਲਕਦਮੀ ਵਿਭਿੰਨਤਾ ਲੋੜਾਂ ਨਿਸ਼ਾਨਾ ਬਣਾਉਂਦੀਆਂ ਨੇ, ਸਮਾਵੇਸ਼ ਤੇ ਜ਼ੋਰ ਦਿੰਦੀਆਂ ਨੇ, ਇਸ ਗੱਲ ਦੀ ਮਾਨਤਾ ਦਿੰਦੀਆਂ ਨੇ ਕਿ ਦੇਸ਼ ਭਰ ਦੇ ਕਰਮਚਾਰੀ ਤੇ ਭਾਈਚਾਰਿਆਂ ਵਿੱਚ canada ਦੀ ਸਫਲਤਾ ਦੇ ਅੰਦਰ ਯੋਗਦਾਨ ਪਾਉਣ ਵਾਲੇ ਨਾਗਰਿਕਾਂ ਅਤੇ ਗੈਰ ਨਾਗਰਿਕਾਂ ਨੂੰ ਸ਼ਾਮਲ ਕੀਤਾ ਗਿਆ। ਇਹ ਨਾਗਰਿਕ, ਸਥਾਈ ਨਿਵਾਸੀ ਅਤੇ ਟੈਕਸ ਉਦੇਸ਼ਾਂ ਤੇ ਨਿਵਾਸ ਮੰਗੇ ਹੋਏ ਅਤੇ ਵਿਅਕਤੀ ਨੇ ਤੇ ਕੁਝ ਹੋਰ ਅਸਥਾਈ ਕਰਮਚਾਰੀ ਅਤੇ ਅੰਤਰਰਾਸ਼ਟਰੀ ਵਿਦਿਆਰਥੀ ਜੋ ਰਿਹਾਇਸ਼ ਮਾਪਦੰਡਾਂ ਨੂੰ ਪੂਰਾ ਕਰਦੇ ਨੇ। ਮਹਿੰਗਾਈ ਤੇ ਰਹਿਣ ਦੀ ਲਾਗਤ, ਖਾਸ ਕਰਕੇ ਮਹਿੰਗਾਈ ਤੇ ਦਾਬ, ਇਸ ਦਬਾਅ ਨਾਲ ਘਰੇਲੂ ਬਜਟ, ਰਹਿਣ ਸਹਿਣ ਦੀ ਲਾਗਤਾਂ ਵਧ ਰਹੀਆਂ ਨੇ। ਫੈਡਰਲ ਸਰਕਾਰ ਨੇ ਇਹਨਾਂ ਚੁਣੌਤੀਆਂ ਨੂੰ ਨਜਿੱਠਣ ਲਈ ਲਾਭ ਪੇਸ਼ ਕੀਤੇ ਨੇ। ਇੱਕ ਮੁੱਖ ਉਪਾਅ Canadian child benefit C C B ਨੂੰ ਵਧਾਉਣਾ, ਜੋ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਪਰਿਵਾਰਾਂ ਦੀ ਮਦਦ ਕਰਦਾ, ਜਦੋਂ ਕਿ ਸ਼ੁਰੂ ਵਿੱਚ ਕੈਨੇਡੀਅਨਾਂ ਨੂੰ ਨਿਸ਼ਾਨਾ ਸਹਾਇਤਾ ਪ੍ਰਦਾਨ ਕਰਨ ਲਈ ਤਿਆਰ ਕੀਤਾ ਗਿਆ ਸੀ। ਸੀ ਸੀ ਬੀ ਸਥਾਈ ਨਿਵਾਸੀ, ਸ਼ਰਨਾਰਥੀ ਤੇ ਉਪ ਉਪਲਬਧ ਸੀ ਤੇ ਜਿਨ੍ਹਾਂ ਨੇ ਦਾਅਵਿਆਂ ਨੂੰ ਮਨਜ਼ੂਰੀ ਦਿੱਤੀ ਅਤੇ ਹੋਰ ਯੋਗ ਵਿਅਕਤੀ, ਇਹ ਯਕੀਨੀ ਬਣਾਉਣ ਲਈ ਲੋੜਵੰਦ ਪਰਿਵਾਰਾਂ ਨੂੰ ਉਹਨਾਂ ਦੀ ਸਥਿਤੀ ਦੀ ਪਰਵਾਹ ਕੀਤੇ ਬਿਨਾਂ ਵਿੱਤੀ ਰਾਹਤ ਤੱਕ ਪਹੁੰਚਾਵੇ। ਨਵੇਂ ਕਰਿਆਨੇ ਦੀ ਛੋਟ ਭੋਜਨ ਦੀਆਂ ਵਧਦੀਆਂ ਕੀਮਤਾਂ ਪ੍ਰਤੀ ਸਰਕਾਰ ਪ੍ਰਤੀਕਿਰਿਆ ਦਾ ਇੱਕ ਹੋਰ ਮਹੱਤਵਪੂਰਨ ਹਿੱਸਾ। ਇੱਕ ਵਾਰ ਦਾ ਲਾਭ ਘੱਟ ਅਤੇ ਮੱਧ ਆਮਦਨ ਵਾਲੇ ਪਰਿਵਾਰਾਂ ਲਈ ਕਰਿਆਨੇ ਦੀ ਖਰੀਦਦਾਰੀ ਅਤੇ ਵਿੱਤੀ ਬੋਝ ਨੂੰ ਘੱਟ ਕਰਨ ਲਈ ਤਿਆਰ ਕੀਤਾ ਗਿਆ। ਬਹੁਤ ਸਾਰੇ ਨਵੇਂ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਉੱਚ ਰਹਿਣ ਸਹਿਣ ਦੀਆਂ ਲਾਗਤਾਂ ਦਾ ਸਾਹਮਣਾ ਕਰ ਰਹੇ ਨੇ, ਅਸਥਾਈ ਨਿਵਾਸੀਆਂ ਸਮੇਤ ਇਸ ਪ੍ਰੋਗਰਾਮ ਤੋਂ ਲਾਭ ਲੈਣ ਖੜ੍ਹੇ ਨੇ, ਜੋ ਕੈਨੇਡੀਅਨ ਦੀਆਂ ਆਰਥਿਕਤਾ ਨੀਤੀਆਂ ਨੂੰ ਸ਼ਮੂਲੀਅਤ ਤੇ ਵਚਨਬੱਧਤਾ ਨੂੰ ਦਰਸਾਉਂਦੇ ਨੇ। canada ਵਿੱਚ ਵੱਖੋ ਵੱਖਰੇ ਖੇਤਰਾਂ ਦੇ ਅੰਦਰ ਪਿਛੋਕੜਾਂ ਦੇ ਕਾਮਿਆਂ ਦੇ ਯੋਗਦਾਨ ਨੂੰ ਸਵੀਕਾਰ ਕਰਕੇ ਰੁਜ਼ਗਾਰ ਬੀਮਾ ਈ ਆਈ ਨੂੰ ਹੋਰ ਕਰਮਚਾਰੀਆਂ ਸੰਬੰਧਿਤ ਲਾਭਾਂ ਤੱਕ ਪਹੁੰਚਾਉਣ ਦੀ ਵਿਵਸਥਾ ਕੀਤੀ। ਇਹ ਪ੍ਰੋਗਰਾਮ ਉਹਨਾਂ ਵਿਅਕਤੀਆਂ ਦੀ ਸਹਾਇਤਾ ਲਈ ਤਿਆਰ ਕੀਤੇ ਜਾਂਦੇ ਨੇ ਜਿਨ੍ਹਾਂ ਨੂੰ ਨੌਕਰੀ ਗੁਆਉਣ ਦਾ ਅਨੁਭਵ ਹੁੰਦਾ ਹੈ, ਅਸਥਾਈ ਵਿੱਤੀ ਸਹਾਇਤਾ ਦੀ ਲੋੜ ਹੁੰਦੀ ਹੈ। ਰੋਜ਼ਗਾਰ ਬੀਮਾ E I family care givers benefit ਤੇ ਉੱਥੇ ਹੀ ਪੈਰੈਂਟਲ ਸ਼ੇਅਰਿੰਗ ਬੈਨੀਫਿਟ ਵਿਸਤਾਰ ਕੀਤਾ ਗਿਆ। ਪਰਿਵਾਰਕ ਸੈਟਅਪਾਂ ਇੱਕ ਵਿਸ਼ਾਲ ਸ਼੍ਰੇਣੀ ਨੂੰ ਸ਼ਾਮਲ ਕੀਤਾ ਗਿਆ। ਇਹ ਸਮਾਯੋਜਕ ਪ੍ਰਵਾਸੀਆਂ ਦੇ ਅਤੇ ਨਵੇਂ ਆਉਣ ਵਾਲਿਆਂ ਦੀ ਸਹਾਇਤਾ ਕਰਦੇ ਨੇ, ਜੋ ਅਕਸਰ ਦੇਖਭਾਲ ਦੀ ਭੂਮਿਕਾ ਵਿੱਚ ਕੰਮ ਕਰਦੇ ਨੇ ਤੇ canada ਵਿੱਚ ਪਰਿਵਾਰ ਨੂੰ ਸਥਾਪਿਤ ਕਰਦੇ ਨੇ। ਵਰਕਪਲੇਸ ਸੁਰੱਖਿਆ ਤੇ ਉਜਾਰਤ ਸਬਸਿਡੀ ਵਿੱਚ ਵਾਧਾ ਅਸਥਾਈ ਵਿਦੇਸ਼ੀ ਕਾਮੇ ਵੀ ਲਾਭ ਪਹੁੰਚਾਉਣਗੇ, ਜੋ canada ਵਿੱਚ ਖੇਤੀ ਅਤੇ ਪ੍ਰਾਹੁਣਾਚਾਰੀ ਉਦਯੋਗਾਂ ਦਾ ਇੱਕ ਮੁੱਖ ਥੰਮ੍ਹ ਹੈ, ਤੇ ਇਹ ਉਪਾਅ ਬਰਬਰੀ ਵਾਲੇ ਇਲਾਜ ਬਾਰੇ ਲੰਮੇ ਸਮੇਂ ਤੋਂ ਚੱਲ ਰਹੀਆਂ ਚਿੰਤਾਵਾਂ ਨੂੰ ਦੂਰ ਕਰਦੇ ਨੇ ਅਤੇ ਮੂਲ ਪਰਵਾਹ ਕੀਤੇ ਬਿਨਾਂ ਸਾਰੇ ਕਰਮਚਾਰੀਆਂ ਨੂੰ ਸਮਰਥਨ ਦੇਣ ਲਈ ਸਰਕਾਰ ਦੀ ਵਚਨਬੱਧਤਾ ਨੂੰ ਉਜਾਗਰ ਕਰਦੇ ਨੇ।
canada ਦੀ ਜਨਤਕ ਸਿਹਤ ਸੰਭਾਲ ਪ੍ਰਣਾਲੀ ਇਸ ਦੀ ਪਹਿਚਾਣ ਦਾ ਆਧਾਰ ਹੈ। ਫਿਰ ਵੀ ਕੁਝ ਮਹੱਤਵਪੂਰਨ ਸਮੂਹਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਸਮੂਹਾਂ ਤੋਂ ਪਹੁੰਚ ਅਸਮਾਨੀ ਹੋ ਸਕਦੀ ਹੈ। ਸਰਕਾਰ ਨੇ ਇਹਨਾਂ ਨਾਲ ਨਜਿੱਠਣ ਲਈ ਸਿਹਤ ਸੰਭਾਲ ਦੇ ਉਪਲਬਧਤਾ ਅਤੇ ਸਮਰੱਥਨ ਵਧਾਉਣ ਲਈ ਨਵੇਂ ਉਪਾਅ ਪੇਸ਼ ਕੀਤੇ ਨੇ। ਕੈਨੇਡਾ ਡੈਂਟਲ ਬੈਨੀਫਿਟ ਘੱਟ ਆਮਦਨੀ ਵਾਲੇ ਪਰਿਵਾਰਾਂ ਵਿੱਚ ਬਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੱਕ ਸੀਮਿਤ ਸੀ ਤੇ ਹੁਣ ਅਠਾਰਾਂ ਸਾਲ ਦੇ ਘੱਟ ਉਮਰ ਦੇ ਬੱਚਿਆਂ, ਨੌਜਵਾਨਾਂ, ਬਜ਼ੁਰਗਾਂ, ਅਪਾਹਜ ਵਿਅਕਤੀਆਂ ਨੂੰ ਵੀ ਸ਼ਾਮਲ ਇਸ ਵਿੱਚ ਕਰ ਲਿੱਤਾ ਗਿਆ ਤੇ ਇਹ ਪ੍ਰੋਗਰਾਮ 'ਚ ਨਵੇਂ ਆਏ ਲੋਕਾਂ ਉਹਨਾਂ ਲਈ ਮਹੱਤਵਪੂਰਨ ਰਾਹਤ ਪ੍ਰਦਾਨ ਕਰਦਾ, ਜਿਨ੍ਹਾਂ ਕੋਲ ਪਹੁੰਚਣ ਲਈ ਜਨਤਕ ਸਿਹਤ ਸੰਭਾਲ ਤੱਕ ਪੂਰੀ ਪਹੁੰਚ ਨਹੀਂ ਸੀ। ਦੰਦਾਂ ਦੀ ਜ਼ਰੂਰੀ ਦੇਖਭਾਲ ਲਈ ਜੇਬ ਤੋਂ ਖਰਚਾ ਕਰਨਾ ਪੈਂਦਾ ਸੀ, ਜਿਸ ਤੋਂ ਹੁਣ ਰਾਹਤ ਮਿਲੇਗੀ। ਇਸ ਤੋਂ ਇਲਾਵਾ ਅੰਤਰਰਾਸ਼ਟਰੀ ਨੁਸਖੇ ਵਾਲੇ ਡਰੱਗ ਨੀਤੀ ਦਵਾਈਆਂ ਦੀਆਂ ਕੀਮਤਾਂ ਨੂੰ ਸੀਮਤ ਕਰਨ ਲਈ ਜੀਵਨ ਬਚਾਉਣ ਵਾਲੀਆਂ ਦਵਾਈਆਂ ਨੂੰ ਕਵਰੇਜ ਵਧਾਉਣ ਦੀ ਕੋਸ਼ਿਸ਼ ਕਰਦੀ ਹੈ। ਹਾਲਾਂਕਿ ਰੋਲ ਆਊਟਿੰਗ ਹੌਲੀ-ਹੌਲੀ ਹੋਵੇਗੀ, ਪਰ ਉਪਾਅ ਖਾਸ ਤੌਰ ਤੇ ਕਮਜ਼ੋਰ ਆਬਾਦੀ ਨੂੰ ਲਾਭ ਪਹੁੰਚਾਵੇਗੀ, ਜਿਨ੍ਹਾਂ ਵਿੱਚ ਸ਼ਰਨਾਰਥੀ ਅਤੇ ਅਸਥਿਰ ਇਮੀਗ੍ਰੇਸ਼ਨ ਸਥਿਤੀ ਵਾਲੇ ਲੋਕ ਸ਼ਾਮਲ ਨੇ, ਯਕੀਨੀ ਬਣਾਉਣਾ ਕਿ ਉਹ ਜ਼ਰੂਰੀ ਇਲਾਜ ਨੂੰ ਬਰਦਾਸ਼ਤ ਕਰ ਸਕਦੇ ਨੇ। ਸਿੱਖਿਆ ਦੇ ਹੁਨਰ ਐਕਟ ਦੀ ਗੱਲ ਕੀਤੀ ਜਾਵੇ ਤਾਂ ਸਿੱਖਿਆ, ਹੁਨਰ ਸਿਖਲਾਈ ਆਰਥਿਕ ਵਿਕਾਸ ਤੇ ਵਿਅਕਤੀਗਤ ਵਿਕਾਸ ਨੂੰ ਉਤਸ਼ਾਹਤ ਕਰਨ ਦੀ ਕੁੰਜੀ ਹੈ। ਅੰਤਰਰਾਸ਼ਟਰੀ ਵਿਦਿਆਰਥੀ ਅਤੇ ਨਵੇਂ ਆਏ ਵਿਦਿਆਰਥੀਆਂ ਨੂੰ ਦਰਪੇਸ਼ ਵਿਲੱਖਣ ਚੁਣੌਤੀਆਂ ਨੂੰ ਪਹਿਚਾਣਦੇ ਹੋਏ ਸਰਕਾਰ ਨੇ ਹੁਨਰਮੰਦ ਪਾੜੇ ਨੂੰ ਪੂਰਾ ਕਰਨ ਅਤੇ ਸਿੱਖਿਆ ਤੱਕ ਪਹੁੰਚ ਨੂੰ ਵਧਾਉਣ ਲਈ ਇੱਕ ਨਵੇਂ ਪ੍ਰੋਗਰਾਮ ਦਾ ਐਲਾਨ ਕੀਤਾ। ਕੈਨੇਡਾ ਟ੍ਰੇਨਿੰਗ ਕ੍ਰੈਡਿਟ ਦਾ ਵਿਸਤਾਰ ਕੀਤਾ ਗਿਆ, ਜਿਸ ਵਿੱਚ ਵਧੇਰੇ ਵਿਅਕਤੀਆਂ ਨੂੰ ਪੇਸ਼ੇਵਰ ਵਿਕਾਸ ਕੋਰਸਾਂ ਦੇ ਲਈ ਫੰਡ ਪ੍ਰਾਪਤ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ। ਇਹ ਫੰਡਿੰਗ ਕੈਨੇਡੀਅਨ ਨੌਕਰੀ ਬਾਜ਼ਾਰ ਵਿੱਚ ਆਪਣੀਆਂ ਅੰਤਰਰਾਸ਼ਟਰੀ ਯੋਗਤਾਵਾਂ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਨੇ ਤੇ ਨਵੇਂ ਆਏ ਲੋਕਾਂ ਲਈ ਪ੍ਰਮਾਣੀਕ੍ਰਿਤ ਸਿੱਖਿਆ ਪ੍ਰੋਗਰਾਮਾਂ ਦੇ ਖਰਚਿਆਂ ਨੂੰ ਪੂਰਾ ਕਰਦੇ ਨੇ। ਇਸ ਤੋਂ ਇਲਾਵਾ ਭਾਸ਼ਾ ਸਿਖਲਾਈ ਪ੍ਰੋਗਰਾਮਾਂ ਵਿੱਚ ਕ੍ਰੈਡਿਟਸ਼ੀਲ ਮਾਨਤਾਵਾਂ ਪਹਿਲ ਕਦਮੀਆਂ ਵਿੱਚ ਨਿਵੇਸ਼ਾਂ ਦਾ ਉਦੇਸ਼ ਪ੍ਰਵਾਸੀਆਂ ਨੂੰ ਕਰਮਚਾਰੀਆਂ ਵਿੱਚ ਵਧੇਰੇ ਸਹਿਜਤਾ ਤੇ ਏਕੀਕ੍ਰਿਤ ਕਰਨ ਦੀ ਮਦਦ ਕਰਦਾ ਤੇ ਇਹ ਪ੍ਰੋਗਰਾਮ ਹੁਨਰਮੰਦ ਕਾਮਿਆਂ ਲਈ ਰੁਕਾਵਟ ਨੂੰ ਘਟਾਉਂਦੇ ਨੇ ਤੇ ਉਹ ਕੈਨੇਡੀਅਨ ਆਰਥਿਕ ਵਿੱਚ ਆਪਣੀ ਮੁਹਾਰਤ ਦਾ ਯੋਗਦਾਨ ਪਾਉਣ ਵਿੱਚ ਯੋਗਦਾਨ ਦਿੰਦੇ ਨੇ। ਤੇ ਖਾਸ ਤੌਰ ਤੇ ਇਹਨਾਂ ਵਿੱਚ ਹੋਰ ਕਾਫੀ ਬੈਨੀਫਿਟਸ ਜੋ ਸਰਕਾਰ ਦੇ ਵੱਲੋਂ ਦਿੱਤੇ ਗਏ ਨੇ ਤੇ ਖਾਸ ਕਰਕੇ ਆਲੋਚਕਾਂ ਵੱਲੋਂ ਵੀ ਕੁਝ ਕੁ ਗੱਲਾਂ ਸੁਣਨ ਨੂੰ ਜ਼ਰੂਰ ਮਿਲ ਰਹੀਆਂ ਨੇ ਤੇ ਸਹਾਇਤਾ ਦੇ ਨਵੇਂ ਜੋ ਲਾਭ ਆਮ ਪਰਿਵਾਰਕ ਲੋਕਾਂ ਨੂੰ ਤੇ ਇਹਨਾਂ ਵਿਦੇਸ਼ੀ ਵਰਕਚਾਰ ਕਰਮਚਾਰੀਆਂ ਨੂੰ ਤੇ ਸਟੂਡੈਂਟਾਂ ਨੂੰ ਸਰਕਾਰ ਦੇਣ ਜਾ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।